ਹਾਂਜੀ, ਪੀ.ਐਸ ਟੈੱਟ ਯੂਨੀਅਨ ਚੈਨਲ ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ। ਸਭ ਨੂੰ ਰਾਮ ਰਾਮ, ਸਭ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿੱਛੇ ਤੁਸੀਂ ਇਸ ਵੀਡੀਓ ਦਾ ਥੰਬਨੇਲ ਚੈੱਕ ਕਰ ਲਿਆ ਕੀ ਅਪਡੇਟ ਹੈ। ਤਾਂ ਜਿਸ ਤਰ੍ਹਾਂ ਆਪਣਾ ਇੱਕ ਬਹੁਤ ਵੱਡਾ ਜਿਹੜਾ ਹੈ ਵਹਿਮ ਸੀਗਾ, ਉਹ ਅੱਜ ਕਿਤੇ ਨਾ ਕਿਤੇ ਦੂਰ ਹੋ ਗਿਆ। ਆਪਾਂ ਇਹ ਚੀਜ਼ ਕਹਿ ਰਹੇ ਸੀਗੇ ਕਿ ETT ਦੀਆਂ ਜਿਹੜੀ ਵੈਕੈਂਸੀਜ਼ ਨੇ ਉਹ ਨਹੀਂ ਆਉਣਗੀਆਂ, ਕਿਉਂਕਿ ਆਪਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜੀ ETT union ਹੈ, ਟੈਟ ਪਾਸ ਯੂਨੀਅਨ, ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਨਹੀਂ ਸੀਗੀ। ਬਟ ਜੋ ਪਿੱਛੇ ਧਰਨਾ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਲੱਗਿਆ, ਤਾਂ ਉਸ ਦੇ ਵਿੱਚ ਸਾਂਝੇ ਮੋਰਚੇ ਦੇ ਵਿੱਚ ETT TET pass union ਜਿਹੜੀ ਹੈ ਉਹ ਸ਼ਾਮਿਲ ਹੈ। ਤਾਂ ਉਹਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਤੇ ਸ਼ਮੂਲੀਅਤ ਕਰਨ ਤੋਂ ਬਾਅਦ ਜਿਹੜੀ ਮੀਟਿੰਗ ਹੈ ਉਹਨਾਂ ਦੀ, ਉਹ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਜਿਹੜੀ ਹੈ 9 ਤਰੀਕ ਦੀ ਤੈਅ ਹੋਈ ਹੈ, ਯਾਨੀ ਕਿ ਜਿਸ ਦਿਨ ਆਪਣੀ ਮੀਟਿੰਗ ਹੈ ਉਸੇ ਦਿਨ ਹੀ ETT TET pass union ਦੀ ਮੀਟਿੰਗ ਹੈ। ਹੁਣ ਦੇਖਣਾ ਇਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਕਿੰਨਾਂ ਨੂੰ ਜਿਹੜਾ ਹੈ ਹੱਲ ਕੀਤਾ ਜਾਂਦਾ ਹੈ। ਤਾਂ ਸਾਥੀਓ, ਜੇਕਰ ETT ਦੀਆਂ ਪੋਸਟਾਂ ਜਿਸ ਤਰ੍ਹਾਂ ਦਬਾਅ ਬਣ ਚੁੱਕਿਆ ਮਾਸਟਰ ਕੈਡਰ ਯੂਨੀਅਨ ਦਾ ਸਰਕਾਰ ਦੇ ਉੱਪਰ, ਉਸੇ ਤਰ੍ਹਾਂ ਜੇਕਰ ETT TET pass union ਦਾ ਬਣ ਗਿਆ ਦਬਾਅ, ਤਾਂ ਫਿਰ PS TET union ਦਾ ਦਬਾਅ ਜਿਹੜਾ ਜਿੰਨਾ ਵੀ ਆਪਾਂ ਬਣਾਇਆ ਇਹ ਖਤਮ ਹੋ ਜਾਊਗਾ। ਇਸ ਚੀਜ਼ ਨੂੰ ਦੇਖਦੇ ਹੋਏ ਸਾਡਾ ਕੰਮ ਸੀਗਾ ਤੁਹਾਡੇ ਤੱਕ ਜਾਣਕਾਰੀ ਨੂੰ ਸਾਂਝਾ ਕਰਨਾ। ਮੀਟਿੰਗ ਜਿਹੜੀ ਹੈ 9 ਤਰੀਕ ਦੀ ਉਹਨਾਂ ਦੀ ਵੀ ਹੋਣ ਜਾ ਰਹੀ ਹੈ। ਹੋਰ ਵੀ ਦੋ ਤਿੰਨ ਯੂਨੀਅਨ ਹੈਗੀਆਂ ਉਸ ਦਿਨ 9 ਤਰੀਕ ਨੂੰ ਜਿਹੜੀ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ। ਤਾਂ ਦੇਖਦੇ ਹਾਂ ਉਹਨਾਂ ਵੱਲੋਂ ਕੀ ਜਵਾਬ ਆਉਂਦਾ ਆਪਾਂ ਨੂੰ। ਅਗਰ ਆਪਣੇ ਵੱਲ ਜਵਾਬ ਪੋਜ਼ੀਟਿਵ ਰਹੂਗਾ ਤਾਂ ਸਰਕਾਰ ਨੂੰ ਓਨਲੀ 2 ਤੋਂ 3 ਦਿਨ ਦਿੱਤੇ ਜਾਣਗੇ। ਜੇ ਉਹਨਾਂ ਦੇ ਵਿੱਚ ਆਪਣਾ ਪਹਿਲੀ ਗੱਲ ਉਸੇ ਦਿਨ ਫੋਨ ਕਰਵਾ ਕੇ ਸਾਰਾ ਕੁਛ A to Z ਚੀਜ਼ਾਂ ਦਾ ਜਿਹੜਾ ਹੈ ਪੁੱਛਿਆ ਜਾਊਗਾ, ਜੋ ਵੀ ਅਪਡੇਟ ਹੈ ਡਿਪਾਰਟਮੈਂਟ ਦੀ ਦੁਬਾਰ ਤੋਂ ਸਿੱਖਿਆ ਮੰਤਰੀ ਸਾਹਿਬ ਵੱਲੋਂ, ਠੀਕ ਹੈ ਜੀ। ਜੇਕਰ ਉਹਨਾਂ ਦਾ ਨੈਗੇਟਿਵ ਰਿਸਪੌਂਸ ਹੁੰਦਾ ਤਾਂ ਆਉਣ ਵਾਲੀ 18 ਅਗਸਤ, ਜਿਸ ਤਰ੍ਹਾਂ ਅਸੀਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਚੁੱਕੇ ਹਾਂ, ਆਉਣ ਵਾਲੀ 18 ਅਗਸਤ ਨੂੰ ਪੀ.ਐਸ ਟੈਟ ਯੂਨੀਅਨ ਪੰਜਾਬ ਵੱਲੋਂ ਧਰਨਾ ਅਨਾਉਂਸ ਕਰ ਦਿੱਤਾ ਗਿਆ। ਸਥਾਨ ਹੈ ਜੀ ਵੇਰਕਾ ਪਲਾਂਟ। 18 ਅਗਸਤ ਨੂੰ ਸਮਾਂ ਹੈਗਾ ਜੀ 10 ਵਜੇ। ਸਕਰੀਨ ਦੇ ਉੱਪਰ ਤੁਹਾਨੂੰ ਨਹੀਂ ਸਮਾਂ ਦਿਖਾਇਆ ਗਿਆ। 10 ਵਜੇ ਨੈਟ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਜੀ। ਸਾਰੇ ਮਿਲ ਕੇ ਆਪਾਂ ਇਕਜੁੱਟ ਹੋ ਕੇ ਹੁਣ ਯੂਨੀਅਨ ਦੇ ਨਾਲ ਖੜੋ, ਤਾਂ ਹੀ ਜਿਹੜਾ ETT ਦੀਆਂ ਵੈਕੈਂਸੀਜ਼ ਲੈਣ ਦੇ ਵਿੱਚ ਆਪਾਂ ਕਾਮਯਾਬ, ਸੌਰੀ, ਜਿਹੜਾ ਪੀ.ਐਸ ਟੈਟ ਦਾ ਪੇਪਰ ਲੈਣ ਦੇ ਵਿੱਚ ਕਾਮਯਾਬ ਹੋਵਾਂਗੇ। ਅਗਰ ETT ਦੀਆਂ ਵੈਕੈਂਸੀਜ਼ ਦੇ ਜਿਹੜਾ ਯੂਨੀਅਨ ਦਾ ਦਬਾਅ ਬਣ ਗਿਆ, ਤਾਂ ਪੀ.ਐਸ ਟੈਟ ਫਿਰ ਦੂਰ ਹੋ ਜਾਣਾ। ਸਰਕਾਰ ਪਹਿਲਾਂ ਹੀ ਨਹੀਂ ਚਾਹ ਰਹੀ ਤੁਹਾਡਾ ਪੇਪਰ ਲੈਣਾ, ਤਾਂ ਇਹ ਪੇਪਰ ਜਿਹੜਾ ਹੈ ਸੁਪਨਾ ਬਣ ਜਾਊਗਾ ਆਪਣਾ। ਤਾਂ ਉਮੀਦ ਕਰਦਾ ਤੁਸੀਂ ਸਾਰਿਆਂ ਦਾ ਸੀਟੈਟ ਪੇਪਰ ਜਿਹੜਾ ਹੈ ਉਹ ਹੋ ਚੁੱਕਿਆ, ਕਾਫੀ ਜਣਿਆਂ ਦਾ ਰਿਜ਼ਲਟ ਪੋਜ਼ੀਟਿਵ ਆ ਚੁੱਕਿਆ। ਜਿਨ੍ਹਾਂ ਦਾ ਪੋਜ਼ੀਟਿਵ ਨਹੀਂ ਵੀ ਆਇਆ, ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। 6 ਮੰਥ ਬਾਅਦ ਜਿਹੜਾ ਸੀਟੈਟ ਦਾ ਪੇਪਰ ਹੈ, ਉਹ ਆਪਦੇ ਟਾਈਮ ਤੇ ਅਕੋਰਡਿੰਗ ਜਿਹੜਾ ਹੁੰਦਾ ਹੀ ਹੁੰਦਾ। ਤਾਂ ਤੁਹਾਨੂੰ ਸਭ ਨੂੰ ਅਪੀਲ ਹੈ, ਸਮਾਂ ਅੱਜ ਆਪਾਂ ਜੇ ਇਕੱਠੇ ਹੋ ਕੇ ਹਮਲਾ ਮਾਰ ਲਾਂਗੇ ਤਾਂ ਆਪਣਾ ਹੱਲ ਜਿਹੜਾ ਹੈ ਹੋ ਜਾਊਗਾ, ਨਹੀਂ ਤਾਂ ਤੁਸੀਂ ਬਾਕੀ ਦੇਖ ਰਹੇ ਹੋ ਸਰਕਾਰ ਕਿਸ ਤਰ੍ਹਾਂ ਜੋ ਵੀ ਉਹਨਾਂ ਵੱਲੋਂ ਜਿਹੜੀ ਨੀਤੀ ਅਪਣਾਈ ਜਾ ਰਹੀ ਹੈ। ਬਾਕੀ ਮੀਟਿੰਗ ਤੋਂ ਬਾਅਦ ਜੋ ਵੀ ਰਿਸਪੌਂਸ ਆਉਂਦਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਚੈਨਲ ਤੇ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਫਸਟ ਵਾਰ ਜਿਹੜੇ ਵਿਜ਼ਿਟ ਕਰ ਰਹੇ ਨੇ। ਤੇ ਜਿਹੜੇ ਯੂਨੀਅਨ ਦੇ ਗਰੁੱਪਾਂ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਮੇਰੀ ਬੇਨਤੀ ਹੈ, ਗਰੁੱਪਾਂ ਦੇ ਨਾਲ ਜੁੜੋ। WhatsApp group ਦਾ ਲਿੰਕ ਜਿਹੜਾ ਹੈ ਮੈਂ ਪਿਨ ਕਰ ਰਿਹਾ, ਤੁਸੀਂ ਉਸ ਗਰੁੱਪ ਦੇ ਨਾਲ ਜਿਹੜਾ ਹੈ ਜੁੜ ਸਕਦੇ ਹੋ। ਉਸ ਦੇ ਵਿੱਚ ਅਸੀਂ ਸਾਡੇ ਵੱਲੋਂ ਸਭ ਤੋਂ ਪਹਿਲਾਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤਾਂ ਅੱਗੇ ਵੀ ਜਿਹੜਾ ਜੋ ਵੀ ਨੀਤੀ ਹੋਊਗੀ, ਉਹ ਅਸੀਂ ਤੁਹਾਡੇ ਨਾਲ ਗਰੁੱਪਾਂ ਰਾਹੀਂ ਸ਼ੇਅਰ ਕਰਦੇ ਰਹਾਂਗੇ। ਤਾਂ ਜਲਦੀ ਇੱਕ ਜਿਹੜੀ ਹੈ ਮੀਟਿੰਗ, ਜ਼ੂਮ ਮੀਟਿੰਗ ਜਿਹੜੀ ਹੈ, ਉਹ ਵੀ ਆਰਗੇਨਾਈਜੇਸ਼ਨ ਕਰ ਰਹੇ ਹਾਂ ਸਾਰੀ ਯੂਨੀਅਨ ਕਮੇਟੀ ਦੇ ਨਾਲ। ਤਾਂ ਸਾਰੇ ਉਹ ਸਾਥੀਓ, ਇਹ ਵੀ ਜ਼ਰੂਰੀ ਹੈ, ਤੁਹਾਡੇ ਨਾਲ ਲਿੰਕ ਜਿਹੜਾ ਗਰੁੱਪਾਂ ਰਾਹੀਂ ਸ਼ੇਅਰ ਕੀਤਾ ਜਾਊਗਾ, ਸਾਰੇ ਗਰੁੱਪਾਂ ਦੇ ਵਿੱਚ ਲਿੰਕ ਪ੍ਰੋਵਾਈਡ ਹੋਊਗਾ। ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਵਿਉਂਤਬੰਦੀ ਤੁਹਾਡੇ ਨਾਲ ਉੱਥੇ ਸਾਂਝੀ ਕਰਾਂਗੇ। ਤਾਂ ਸਾਰਿਆਂ ਨੂੰ ਪਿਆਰ ਭਰੀ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਾਥ ਦਿਓ। 18 ਅਗਸਤ ਨੂੰ ਜੇਕਰ ਆਪਣਾ ਪੋਜ਼ੀਟਿਵ ਰਿਜ਼ਲਟ ਨਹੀਂ ਆਉਂਦਾ ਜੇ ਆਪਣੀ ਮੀਟਿੰਗ ਦੇ ਵਿੱਚ, ਯਾਨੀ ਕਿ ਜਿਹੜੀ ਮੀਟਿੰਗ 9 ਤਰੀਕ ਨੂੰ ਹੋਣ ਜਾ ਰਹੀ ਹੈ, ਤਾਂ 18 ਅਗਸਤ ਨੂੰ ਸਾਰੇ ਤਿਆਰ ਰਹੋ। ਸਾਰੇ ਇਕੱਠੇ ਇਕਜੁੱਟ ਹੋ ਕੇ ਆਪਾਂ ਜਿਹੜਾ ਹੈ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰਨਾ ਹੈ। ਹੁਣ ਕਾਫੀ ਸਮਾਂ ਬੀਤ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਪੀ.ਐਸ ਟੈਟ ਦਾ ਨੋਟੀਫਿਕੇਸ਼ਨ ਲੈ ਕੇ ਆਈਏ ਤੇ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਤਿਆਰੀਆਂ ਦੇ ਵਿੱਚ ਡਟੀਏ ਔਰ ਪੀ.ਐਸ ਟੈਟ ਦਾ ਪੇਪਰ ਕਲੀਅਰ ਕਰਕੇ ਜਿਹੜਾ ਹੈ ਆਪਦਾ ਅੱਗੇ ਜਿਹੜਾ ਆਪਦੇ ਰਾਹ ਦੇ ਵਿੱਚ ਜਿਹੜਾ ਆਪਣਾ ਜੋ ਆਪਣਾ ਸੁਪਨਾ ਹੈ, ਇੱਕ ਗੌਰਮੈਂਟ ਜੋਬ ਲੈਣਾ, ਉਸ ਨੂੰ ਪੂਰਾ ਕਰੀਏ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦੇ ਸਾਥੀਆਂ ਤੱਕ, ਤਾਂ ਕਿ ਹਰ ਇੱਕ ਸਾਥੀ ਤੱਕ ਇਹ ਅਪਡੇਟ ਪਹੁੰਚ ਸਕੇ। ਸਾਥੀਓ, ਇਹ ਕੋਈ ਜਿਹੜਾ ਮੈਂ ਤੁਹਾਡੇ ਨਾਲ ਔਥੈਂਟਿਕ ਜਾਣਕਾਰੀ ਸਾਂਝੀ ਕਰ ਰਿਹਾ। ਸੋਰੀ, ਮੇਰੇ ਕੋਲ ਲੈਟਰ ਮੈਂ ਸਕਰੀਨ ਦੇ ਉੱਪਰ ਲਗਾ ਨਹੀਂ ਸਕਿਆ ਕਿਉਂਕਿ ਉਸ ਦੇ ਕਈ ਰੀਜ਼ਨ ਸੀਗੇ। ਤਾਂ ਮੈਂ ਤੁਹਾਨੂੰ ਇਨਫੋਰਮੇਸ਼ਨ ਜ਼ਰੂਰ ਸਾਂਝੀ ਕਰ ਰਿਹਾ ਤੁਹਾਡੇ ਨਾਲ ਕਿ ਜਿਹੜੀ ਮੀਟਿੰਗ ਹੈ ਉਹ 9 ਅਗਸਤ ਨੂੰ ਹੋਣ ਜਾ ਰਹੀ ਹੈ, ਯਾਨੀ ਕਿ ਜਿਹੜੀ ਪਹਿਲਾਂ ਮੀਟਿੰਗ ਆਪਾਂ ਨੂੰ 5 ਅਗਸਤ ਨੂੰ ਆਪਣੀ ਹੋਣ ਜਾ ਰਹੀ ਸੀ, ਉਹ 9 ਅਗਸਤ ਦੀ ਹੋ ਗਈ ਸੀ, ਇਹ ਤੁਸੀਂ ਜਾਣਦੇ ਹੋ। ਤਾਂ ਉਹ ਮੀਟਿੰਗ ਜਿਹੜੀ ਹੈ 9 ਅਗਸਤ ਨੂੰ ਹੋਣ ਜਾ ਰਹੀ ਹੈ ਆਪਣੀ ਔਰ ETT TET pass union ਦੀ ਔਰ ਮਾਸਟਰ ਕੈਡਰ ਯੂਨੀਅਨ ਦੀ। ਤਾਂ ਸਾਰਿਆਂ ਨੂੰ ਬੇਨਤੀ ਹੈ, ਯੂਨੀਅਨ ਦਾ ਸਾਥ ਦਿਓ। ਤੁਹਾਡੇ ਸਾਥ ਨਾਲ ਪੀ.ਐਸ ਟੈਟ ਦਾ ਨੋਟੀਫਿਕੇਸ਼ਨ ਆ ਸਕਦਾ। ਬਾਕੀ ਮੇਰੀ ਇੱਕ ਸਾਥੀਆਂ ਨੂੰ ਹੋਰ ਵੀ ਬੇਨਤੀ ਹੈ, ਕਦੇ ਵੀ ਕਿਸੇ ਸਾਥੀ ਨੂੰ ਰਿਸਪੌਂਸ ਨਹੀਂ ਦਿੱਤਾ, ਅਸੀਂ ਹਰੇਕ ਵਾਰੀ ਬੋਲਦੇ ਰਹਿੰਦੇ ਹਾਂ। ਸਾਥੀਓ, ਫੰਡ ਦਾ ਜ਼ਰੂਰ ਮਦਦ ਕਰੋ ਕਿਉਂਕਿ ਯੂਨੀਅਨ ਮੈਂਬਰਸ ਨੇ ਮੀਟਿੰਗ ਲਈ ਜਾਣਾ, ਕਾਫੀ ਖਰਚੇ ਹੋ ਜਾਂਦੇ ਨੇ, ਤਾਂ ਕੁਝ ਹੋਰ ਵੀ ਚੀਜ਼ਾਂ ਤੁਹਾਡੇ ਲਈ ਬੈਸਟ ਕਰਨ ਦੀ ਜਿਹੜੀ ਹੈ ਪਲੈਨਿੰਗ ਚੱਲ ਰਹੀ ਹੈ। ਸਾਡੇ ਵੱਲੋਂ ਇਹੀ ਪਲੈਨਿੰਗ ਚੱਲ ਰਹੀ ਹੈ ਕਿ ਜਲਦੀ ਤੋਂ ਜਲਦੀ ਇੱਕ ਫਿਰ ਪ੍ਰੈਸ ਕਾਨਫਰੰਸ ਜਿਹੜੀ ਹੈ ਆਰਗੇਨਾਈਜੇਸ਼ਨ ਕੀਤੀ ਜਾਵੇ। ਸਾਡੀ ਗੱਲ ਚੱਲ ਰਹੀ ਹੈ। ਤਾਂ ਕੁਝ ਚੈਨਲਾਂ ਦੇ ਵੀ ਖਰਚੇ ਹੁੰਦੇ ਨੇ, ਪੇਡ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਜਿਹੜਾ ਹੈ ਕੁਛ ਪੇਡ ਕਰਨਾ ਪਏਗਾ। ਤਾਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋ ਕੇ ਆਪਾਂ ਇਸ ਜੰਗ ਨੂੰ ਜਿਹੜਾ ਜਿੱਤ ਸਕਦੇ ਹਾਂ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੀ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ ਪੀ.ਐਸ ਟੈਟ ਯੂਨੀਅਨ ਵੱਲੋਂ ਬਹੁਤ ਬਹੁਤ ਧੰਨਵਾਦ।